ਵੀ ਕਿਹੜਾ ਕਿੰਨੀਆਂ ਲਾ ਰਿਹਾ, ਐ ਗਿਣੋ ਫਿਰ। ਇੱਕ ਤਾਂ ਇੱਕ ਤੇਜ਼ ਲਾ ਰਿਹਾ,
ਹਾਂ ਚੱਲ, ਮੈਂ ਜੱਗੀ ਦੀਆਂ ਗਿਣਦਾ, ਤੁਸੀਂ ਇਹਦੀਆਂ।
ਖੜ ਜਾ, ਖੜਿਆ, ਹੌਲੀ ਹੌਲੀ। ਨਹੀਂ,
ਨਾ ਨਾ, ਮੈਂ ਤਾਂ ਤੇਰੇ ਨਾਲ ਹੀ ਲੈ ਜਾਊਂ।
ਐ ਨਹੀਂ ਬਾਈ, ਇੱਕ ਨੇ ਤਾਂ ਤੇਰੇ ਨਾਲ ਪੱਚੀ ਲਾਤੀਆਂ ਵੱਧ, ਉਹਦਾ ਕੀ
ਚੱਲ ਠੀਕ ਆ, ਆਏਗਾ ਤੂੰ ਮੇਰੀ ਗੱਲ।
ਹੁਣ ਹੁਣ ਡੰਡ ਬੈਠਕਾਂ ਦੀ ਦੇਖੋ ਸ਼ਰਤ ਹੈ, ਪੰਜ ਪੰਜ ਸੌ ਦੀ ਸ਼ਰਤ ਹੈ।
ਫਾਇਦਾ? ਹਾਂ, ਐ ਗਿਣਨੀਆਂ ਨੇ ਵੀ ਕਿਹੜੇ ਨੇ।
ਆਹ ਤਾਂ ਰਿਕਾਰਡਿੰਗ 'ਚ ਗਿਣ ਲਾਂਗੇ ਜੇ।
ਪਹਿਲਾਂ ਮੈਂ ਤਾਂ ਜਿਹੜਾ ਐਂ ਤਾਂ ਪੰਜ ਸੌ ਜਿੱਤਿਆ ਜਿਹੜਾ ਮੈਂ।
ਹਾਂ ਹਾਂਜੀ, ਇਹ ਪੰਜ ਸੌ ਰੁਪਈਆ ਦੇਖੋ ਜਗਸੀਰ ਤੋਂ ਜਿੱਤ ਗਿਆ ਵੀ ਇਹਨੇ। ਆ ਦਿਖਾ ਦੇ ਪੰਜ ਸੌ ਤੇਰਾ।
ਹਾਂ, ਪੰਜ ਸੌ ਉਹਦੇ ਵਿੱਚ ਪਿਆ।
ਚੱਲ ਉਹਦੇ ਵਿੱਚ ਪਿਆ, ਓਕੇ। ਗੰਡਿਆਂ ਦਾ ਥੈਲਾ ਚੱਕਿਆ ਸੀ ਇਹਨੇ, ਇੱਕ ਕਿੱਲੇ ਦਾ ਗੇੜਾ ਲਾਇਆ ਸੀ।
ਇੱਕ ਦੋ ਤਿੰਨ,
ਵਿਆਹ ਦੇ ਦੇਖੋ ਆਨੰਦ, ਗੱਗੂ ਦੇ ਵਿਆਹ ਦੀ ਨਵੀਂ ਵੀਡੀਓ ਬਣ ਰਹੀ ਹੈ।
ਗਿਣ ਓਏ।
ਥੱਲੇ ਤੱਕ ਬੈਠੇ ਕਰ,
ਇਹ ਤਾਂ ਇਹਦੇ ਵਿੱਚ ਗਿਣ ਲਾਂਗੇ,
ਹੋਰ ਨਾ ਜ਼ੋਰ ਮੈਂ ਲੈ ਆ ਲੈ ਉਰੇ ਪੱਟ ਦਾ ਸਾਰੇ ਥੱਲੇ ਲੱਗ ਜਾਂਦੇ ਨੇ।
ਜੇ ਕਿਸੇ ਦੀ ਵੀਡੀਓ ਇਹ ਵੱਧ ਘੱਟ ਹੋਊ ਇਹਦਾ ਵੀਡੀਓ 'ਚ ਗਿਣ ਲਾਂਗੇ। ਦੇਖੋ ਵੀ ਪੇਚਾ ਪੈ ਗਿਆ ਸੈਂਟਰ ਨਾਲ।
ਪਤਲੀ ਹੋ ਜਾਂਗੇ ਫੌਰੀ।
ਜੱਗੀ ਜੱਗੀ ਦਾ ਮੂੰਹ ਲਾਲ ਹੋਣ ਲੱਗ ਗਿਆ। ਪੰਜ ਪੰਜ ਸੌ ਦੀ ਸ਼ਰਤ ਹੈ।
ਉਹਦਾ ਉੱਠ
ਉਧਰੋਂ ਉਹਦਾ ਮਿਲਾ ਥੱਕ ਗਿਆ ਗੋਲਡੀ ਦਾ। ਚੱਲ ਚਲੋ ਚੱਲ ਸਾਲੇ, ਐਂ ਕਿਵੇਂ ਕਰਦਾ, ਡਰਾਮੇ ਕਿਉਂ ਕਰਦਾ?
ਗਿਣੋ ਤਾਂ ਓਏ, ਗਿਣੋ ਤਾਂ ਕਿਹਦੀਆਂ ਵੱਧ ਨੇ,
ਆਦੇ ਗਿਣ ਰਿਹਾ ਹੈਗਾ।
ਮੈਂ ਗਿਣ ਰਿਹਾ।
ਬੋਲ ਕੇ।
ਆਦੇ ਇੱਧਰ ਸਰਬਾ ਦੇਖੋ ਜੀ, ਇੱਧਰ ਕਾਊਂਟਿੰਗ ਗੱਗੂ ਕਰ ਰਿਹਾ, ਇੱਧਰ ਸਰਬਾ ਕਰ ਰਿਹਾ।
ਬਰਾਬਰ ਹੀ ਚੱਲ ਰਿਹਾ
ਪਰ ਜੱਗੀ ਲੱਗਦਾ ਵੀ ਹਾਰਦਾ ਨਹੀਂ ਹੈਗਾ, ਜਿਹੜੇ ਹਿਸਾਬ ਦੇ ਲੱਛਣ ਲੱਗਦੇ ਨੇ। ਗੋਲਡੀ ਜਿੱਤਦਾ ਨਹੀਂ। ਦੇਖੋ ਜੀ, ਜੱਗੀ ਹੁਣ ਗੋਡਿਆਂ ਦੇ ਹੱਥ ਲਾ ਕੇ ਖੜਾ ਹੋਇਆ ਇੱਕ ਵਾਰੀ। ਜੱਗੀ ਦਾ ਵੀ ਲੱਗ ਗਿਆ ਜ਼ੋਰ ਜਾ ਲੱਗਣ। ਪੰਗਾ ਮਿਲਾ ਦੋਵਾਂ ਨੇ ਕਸੂਤਾ ਲੈ ਲਿਆ।
ਚੌਂਤੀ,
ਉਧਰ ਗੋਲੂ ਪ੍ਰਧਾਨ ਦੇਖ ਰਿਹਾ ਵੀ ਸਾਲੇ ਦੋ ਹੀ ਨਹੀਂ ਲੱਡੂ ਪਟਵਾਉਂਦੇ ਅੱਜ ਇਹ।
ਛੱਤੀ, ਪੈਂਤੀ,
ਪ੍ਰਧਾਨ ਜੀ, ਇਹ ਨਹੀਂ ਕੜਾਹੀ ਤੇ ਆਉਂਦੇ ਅੱਜ।
ਸੰਤਾਲੀ,
ਹੱਥ ਲਾ।
ਦੇਖੋ ਜੀ,
ਮੈਂ ਕਿੱਥੇ ਬਾਬੇ
ਜੱਗੀ ਜੱਗੀ ਦਾ ਲੱਗ ਗਿਆ ਜੀ ਜ਼ੋਰ ਲੱਗਣਾ।
ਆਹ ਲਾਉਣਾ ਗੁੱਡੇ ਦੀਆਂ ਐ ਕਹਿੰਦਾ ਆ ਰਿਹਾ ਕੀ
ਹੱਥ ਨਾਲ ਲਾ ਬਈ, ਬੈਠ ਬੈਠ, ਚੱਲ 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 ਚੱਲ।
ਉਹਦੇ ਕੀ ਹੈ?
ਮੈਨੂੰ ਲੱਗਦਾ ਵੀ ਪੰਜ ਸੌ ਰੁਪਈਆ ਹੋਰ ਬਣਨ ਜਾ ਰਿਹਾ ਗੋਲਡੀ ਨੂੰ।
ਆ ਕੋਈ ਲਾਉਣਾ ਗੁੱਡੇ ਦੇ, ਆ ਗੁੱਡੇ ਦੇ ਹੱਥ ਲਾਉਣਾ ਯਾਰ।
ਚੱਲ ਚੱਲ ਚੱਲ,
ਨਾ ਨਾ,
ਉਣੰਜਾ,
ਤੈਂ ਕੀ ਲੈਣਾ? ਅਸੀਂ ਕਰ ਗਿਣਦੇ ਆ, ਅਸੀਂ ਗਿਣਦੇ
ਕਿਉਂ ਗੋਡੇ ਦਾ ਕਰ ਲੈ ਫਿਰ ਮੈਂ
ਪੰਜਾ,
ਆ ਓਏ, ਅਸੀਂ ਗਿਣਦੇ ਆ।
ਨਾ ਨਾ ਲਾਈ ਆ
ਤੂੰ ਚ- ਨਾ ਨਾ ਗੋਡਿਆਂ ਦੇ ਨਾਲ ਲਾ।
ਤਰਵੰਜਾ,
ਗੋਡੇ ਦਾ ਫਿਰ ਜਿੰਨੇ ਮਰਜ਼ੀ ਤੈਂ ਕਿਹਾ
ਉਹ ਨਾ ਨਾ ਨਾ, ਗੋ- ਉਹ ਚਲੋ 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 ਚਲੋ, ਗੋਡਿਆਂ ਦੇ ਨਹੀਂ ਲਾਉਣਾ।
ਚੁਰੰਜਾ,
ਉਹ ਨਾ, ਗੋਡਿਆਂ ਦੇ ਨਹੀਂ ਲਾਉਣਾ ਓਏ।
ਗੋਡੇ ਦੇ ਹੱਥ ਲਾਉਣਾ ਤਾਂ ਸਾਲਾ ਸਪੋਰਟ ਮਿਲ ਗਈ।
ਪਚਵੰਜਾ, ਛਪੰਜਾ,
ਦੇਖੋ ਜੀ, ਪੰਜ ਸੌ
ਸਤਵੰਜਾ,
ਇਹਨੇ ਵੀ ਨਾ ਹੱਗ ਨਹੀਂ ਜਾਂਦਾ ਹੋਵੇ।
ਪੰਜ ਸੌ ਰੁਪਈਆ ਦੇਖੋ ਜਾ ਰਿਹਾ, ਕਿੱਧਰ ਜਾ ਰਿਹਾ।
ਜੇ ਤੂੰ ਫੜ ਗਿਆ ਦਸ ਪੰਜ ਵੱਧ ਐਕਸਟਰਾ ਦਾ
ਉਨਾਹਠ,
ਪਚਵੰਜਾ ਹੋਈਆਂ ਗੋਲੇ ਦੀਆਂ।
ਸੱਠ। ਚੱਲ ਸੱਠ ਹੋ ਗਈਆਂ, ਪੰਜ ਵੱਧ ਨੇ।
ਪੂਰੀਆਂ ਹੋ ਦੇ ਫਿਰ, ਮੈਂ ਦਮ ਲੈ ਸਕਦਾ।
ਇਕਾਹਠ,
ਨਾ ਨਾ, ਇਹ ਨਹੀਂ, ਨਾ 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 ਲਾਉਣੀਆਂ ਲਗਾਤਾਰ ਨੇ।
ਬਰਾਬਰ ਲਾ ਰਹੇ ਨੇ।
ਤਰੇਹਠ, ਚੌਂਹਠ,
ਜੱਗੀ ਜੱਗੀ, ਚੱਲ ਚੱਲ, ਤੂੰ ਆਪਦੀਆਂ ਵਧਾ ਦੇ ਗੋਲਡ।
ਪੈਂਹਠ, ਛਿਆਹਠ,
ਦੇਖੋ ਜੀ, ਹੱਥ ਤੇਰੇ ਸਦਕੇ।
ਅਠਾਹਠ, ਹਾਂ
ਅੱਠ, ਬਸ ਆਈ ਯਾਰ ਗਿਆਰਾਂ
ਜੱਗੀ ਹੈਂਗ ਹੋ ਗਿਆ।
ਮੈਂ ਨਾ ਨਾ
ਚੱਲ ਚੱਲ ਚੱਲ।
ਚੱਲ ਨਾ ਖੜਨਾ ਨਹੀਂ ਹੈਗਾ ਫਿਰ,
ਨਹੀਂ ਲਾਊ ਗੱਡੀ ਹੌਲੀ ਹੌਲੀ
ਸੱਤਰ
ਫਿਰ ਖੜਦਾ ਕਿਵੇਂ ਤਾਂ ਤੂੰ ਸਾਰਾ ਦਿਨ ਲਾਈ ਜਾਵੇਂਗਾ।
ਖਾੜ
ਇੱਕ ਗੱਲ ਹੁਣ ਹੋਰ ਹੈ, ਖੜਨਾ ਨਹੀਂ ਹੈਗਾ।
ਸੱਠ।
ਉਣੱਤਰ,
ਐਂ ਤਾਂ ਤੁਸੀਂ ਸਾਰਾ ਦਿਨ ਇਹ
ਲੈ ਬਰਾਬਰ ਨਾ
ਸੱਤਰ,
ਗੋਲਡੀ ਖੜਦਾ ਨਹੀਂ ਓਏ।
ਨਹੀਂ ਨਹੀਂ ਨਾਲ ਦਾ ਆਹ ਕੀ ਯਾਰ, ਜੇ ਹੱਥ ਲਾਊਗਾ ਫਿਰ ਬਾਬੇ ਹੋਊਗਾ।
ਫਿਰ ਆਊਟ ਹੈ, ਫਿਰ ਆਊਟ ਹੈ ਵੀ ਜਿਹੜਾ ਲਾਊ ਹੱਥ ਹੁਣ।
ਚੱਲ
ਜੱਗੀ ਜੱਗੀ ਕੂਣ ਜੱਗੀ।
ਚੱਲ ਫਿਰ
ਐ ਕਰੋ ਮਾਲਵਿੰਦਰ, ਇਹ ਕੈਂਸਲ ਕਰੋ, ਦੁਬਾਰੇ ਚਲਾਓ।
ਹਾਂ
ਓਏ ਇਹ ਤਾਂ ਯਾਰ ਖੜੀ ਜਾਂਦੇ ਨੇ।
ਚੱਲ ਆ ਖੜ ਰਿਹਾ, ਚੱਲ
ਚੱਲ ਚੱਲ ਚੱਲ,
ਖੜੀ ਜਾਂਦੇ ਨੇ
ਖੜਨਾ ਲੈ।
ਇਹਦਾ ਯਾਰ ਐਂ
ਚੱਲ ਖੜਨਾ ਨਹੀਂ, ਖੜਨਾ ਨਹੀਂ।
ਛਿਹੱਤਰ ਹੋ ਗਈਆਂ, ਛਿਹੱਤਰ ਹੋ ਗਈਆਂ ਦੋਨਾਂ ਦੀਆਂ। ਸੱਤਰ।
ਹਾਂ ਚੱਲ ਚੱਲ ਚੱਲ,
ਚੱਲ ਹੁਣ ਤਾਂ ਲਗਾਤਾਰ ਹੀ ਚੱਲ ਰਹੇ ਨੇ। ਚੱਲ ਬਈ ਚੱਲ,
ਚੱਲ ਚੱਲ।
ਖੜਨਾ ਨਹੀਂ, ਇੱਕ ਰੁਕੀ ਖੜੂਗਾ।
ਤੂੰ ਤੂੰ ਵਧਾ ਦੇ, ਲਾ ਦੇ ਤੂੰ।
ਤੂੰ ਮੇਰੇ ਕਦੋਂ ਮਰ, ਤੂੰ ਲਾਈ ਚੱਲ ਤੇ
ਚਲੋ ਚੱਲ, ਐਂ ਕਿਵੇਂ? ਨਾ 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 ਨਾ,
ਐ ਨਹੀਂ ਬਾਈ, ਐ ਨਹੀਂ ਪੰਜ ਵਧਾਈਆਂ ਦੀ ਮੈਂ ਫੇਰ ਇਹਨੇ
ਸੱਤਰ ਵਾਲੇ ਮੈਂ ਆਪੇ ਗਿਣਤੀ ਜਾਂਦੀ ਆ।
ਉਹ ਤੂੰ ਖੜਦਾ ਕਿਉਂ ਹੈ?
ਫਿਰ ਪੰਜ
ਚੱਲ
ਇਹਦੀਆਂ ਕਿੰਨੀਆਂ ਹੋਈਆਂ?
ਇਹਨਾਂ ਤੋਂ ਪੁੱਛਣਾ ਨਹੀਂ, ਬਾਅਦ ਚ ਆਏਗਾ ਤੂੰ ਡਰਦਾ ਤੂੰ।
ਸੱਠ ਹੋ ਗਈਆਂ ਇਹਦੀਆਂ।
ਅੱਸੀ ਹੋ ਗਿਆ ਦੋਨਾਂ ਦੀਆਂ।
ਮੈਂ ਤਾਂ ਬਰਾਬਰ ਹੀ ਲਾਉਣਾ ਇਹਦੇ, ਵਾਧੂ ਰੌਲਾ ਪੈ ਜੂ ਬਾਅਦ ਚ।
ਇਕਿਆਸੀ,
ਜੱਗੀ ਬਾਈ, ਤੂੰ ਗੋਡਿਆਂ ਦੇ ਹੱਥ ਲਾਉਣ ਲੱਗ ਗਿਆ।
ਲਾਇਆ ਨੀ।
ਲਾਈ ਜਾ, ਲਾਈ ਜਾ।
ਲੈ ਵੀ ਵੀਡੀਓ ਦੇਖਣ ਵਾਲੇ ਦੱਸਿਓ ਵੀ ਹਾਰਿਆ ਕਿਹੜਾ ਇਹਦੇ ਵਿੱਚੋਂ।
ਚੁਰਾਸੀ,
ਬਰਾਬਰ ਹੀ ਲਾਉਣਾ, ਇੱਕ ਵੀ ਨਹੀਂ।
ਇਕਿਆਸੀ।
ਚੱਲ
ਚੱਲ
ਮੇਰੇ ਨਾਲ ਬਹਿ ਤੂੰ ਮਾਰੀ ਜਾਂਦਾ ਐ ਨੀ ਬਈ ਫੇਰ ਹੀ
ਆਏ ਕਿ ਮੈਂ ਤੇਰੇ ਨਾਲ ਤੇ ਤੈਨੂੰ ਕੀ ਚੱਕਰ ਆ? ਚੱਲ ਲੈ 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 ਲੈ
ਇਹਦਾ ਯਾਰ ਦਮ ਲਈ ਜਾਂਦੇ ਨੇ ਦੋਨੀ ਬਾਅਦ ਚ।
ਇਹ ਸਾਲੇ ਤੁਸੀਂ ਦੋਏ ਸਾਨੂੰ ਫੁੱਦੂ ਬਣਾਈ ਜਾਂਦੇ ਹੋਗੇ ਓਏ।
ਆ ਬਾਈ ਨਹੀਂ ਥੱਲੇ ਜੱਗੀ
ਓਏ ਤੇਰੇ ਨਹੀਂ ਮੈਂ
ਨਾ ਤਾਂ ਤਾਂ ਲੈ ਗਈ ਇਹਦਾ ਤਾਂ
ਆ ਜਾ ਜੱਗੀ ਜੱਗੀ
ਨਾ ਹਾਰ ਗਏ। ਹਾਰਿਆ ਨਹੀਂ ਬਈ ਮੈਂ ਜਿੰਨਾ ਚਿਰ
ਜੱਗੀ ਬਾਈ ਹਾਰ ਗਿਆ ਤੂੰ ਤਾਂ ਹੁਣ।
ਫਿਰ ਥੱਲੇ ਤਾਂ ਬੈਠਣਾ ਲੱਲਾਈ ਜਾ ਬੈਠ ਗਈ ਨਾਲਾਂ ਚ ਹੱਥ ਤੱਕ ਲਾਈ ਜਾ, ਲੈ ਥੱਲੇ ਬੈਠਣਾ ਜੱਗੀ।
ਇਹਦਾ ਲਾਵਾਂਗੇ, ਕਹਿੰਦਾ ਟਕਾਈ ਨਾ ਲਾਈ ਜਾਵਾਂਗਾ।
ਜੱਗੀ ਟਾਟਾ
ਹੁਣ ਬਈ ਇੱਧਰ ਕੱਤ ਨੂੰ ਆਏ ਨੇ।
ਨਾ ਨਾ ਜੱਗੀ,
ਲੋਅਰ ਹੋਈ ਐ
ਹੈ
ਇੱਥੋਂ ਵਾਪਸ ਹੋ ਜਾਣਾ ਤੂੰ।
ਇਹਦੇ ਲੋਅਰ ਪਾਈ ਹੋਈ ਐ ਮੇਰੀ।
ਨਾ ਨਾ, ਇਹਦਾ ਭਾਈ
ਲੈ ਫਿਰ ਪੰਜ ਸੌ ਦੇ ਦੇ
ਓਏ। ਆਹ ਮੈਂ ਕਹਾ ਹਾਰ ਗਿਆ ਕਿ ਨਾ ਜੱਗੀ? ਹਾਰ ਗਿਆ।
ਹਾਰਿਆ ਨਹੀਂ ਬਈ ਮੈਂ।
ਫਿਰ ਚੱਲ ਲਾ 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 ਫਿਰ।
ਫਿਰ ਪੁੱਛ ਲੈ ਇਹਨਾਂ ਤੋਂ ਆਏ ਨੇ। ਆਏ ਲਾ ਲੈ, ਮੈਂ ਤਾਂ ਜਮੀ ਲੈ ਥੱਲੇ ਐ
ਚਲੋ ਤੇਰੀ ਭੈਣ ਕਿੱਥੇ ਪੰਗਾ ਲੈ ਲਿਆ
ਚਾਰ ਹੋ ਗਈਆਂ, ਚਲੋ ਚਾਰ ਹੋ ਗਈਆਂ ਦੁਬਾਰੇ।
ਥੱਲੇ ਜਾ ਫੇਰ ਨਹੀਂ ਹੁੰਦਾ ਯਾਰ।
ਓਏ ਲਾਇਆ ਯਾਰ।
ਜੱਗੀ।
ਨਾ ਜੱਗੀ।
ਆਏ ਨਹੀਂ ਜੱਗੀ, ਇਹਦਾ ਪੰਜ ਸੌ ਦੇ ਦੇ ਫਿਰ।
ਆ ਜਾ ਦੇਬੀ।
ਉਹ ਹੋਰ ਕਰਦਾ, ਉਹ ਹੋਰ ਕਰਦਾ, ਉਹ ਗੱਲਾਂ ਚ ਲਾ ਲਾਂਦਾ, ਬਾਅਦ ਚ ਰੋਕ
ਹਾਂ ਚੱਲ
ਕੌਣ ਲੈ, ਮੈਂ ਤਾਂ ਲੱਲਾ
ਦਿੰਦਾ।
ਵੀ ਚੱਲ ਚੱਲ
ਹੀ ਜਾਂਦਾ, ਮੈਂ ਇੱਧਰ ਨੂੰ ਮਾਰਾਂ ਲੈ।
ਪੰਜ, ਛੇ।
ਚੱਲ।
ਬਸ
ਆ ਜੱਗੀ ਵੀਡੀਓ 'ਚ ਦੇਖ ਰਿਹਾ ਤੂੰ, ਵੀਡੀਓ ਫਸਾਊਗੀ ਤੈਨੂੰ ਤਾਂ। ਠੀਕ ਹੈ ਕੰਮ।
ਜੱਗੀ ਆ, ਜੱਗੀ ਤਾਂ ਦੱਸ ਗਿਆ।
ਚੱਲ ਬਈ ਜੱਗੀ ਆ ਗਿਆ ਹੁਣ ਤਾਂ
ਆ ਗਈ ਯਾਰ, ਆ ਨਿਕਲ ਗਿਆ।
ਚੱਲ ਚੱਲ ਚੱਲ
ਕੰਮ ਕਰਨ ਜੋਗਰਾ ਰਹਿ ਜਾਏਗਾ ਜ਼ਰੂਰ।
ਲੈ ਲੈ
ਚੱਲ। ਲੈ ਵੀ
ਉਹ ਤਾਂ ਖੜਾ ਗੋਲਡੀ।
ਲੈ
ਲੈ ਵੀ ਦੇਖੋ ਜੀ, ਗੋਲਡੀ ਨੂੰ ਦੇਤਾ ਜੇਤੂ ਕਰਾਰ।
ਹਜੇ ਕਿੱਥੇ
ਗੋਲਡੀ ਜਿੱਤ ਗਿਆ। ਹਜੇ ਚੱਲ ਰਿਹਾ ਗੋਲਡੀ ਤਾਂ। ਕਿੰਨੀਆਂ ਹੋ ਗਈਆਂ ਗੋਲਡੀ? ਜ਼ਿਆਦਾ ਅਨਲਿਮਟਿਡ ਹੋ ਗਈਆਂ।
ਤਾਂ ਹੁਣ ਲੱਗੇ ਕਰਨੀ ਇੰਨੀ ਕੁ ਲਾਈਆਂ।
ਤੁਸੀਂ ਵੀਡੀਓ ਵਾਲੇ ਗਿਣ ਕੇ ਸਾਨੂੰ ਦੱਸ ਦਿਓ। ਲਓ ਜੀ, ਰੁਪਈਆ ਹਜ਼ਾਰ ਬਣਾ ਲਿਆ ਗੋਲਡੀ ਨੇ ਤੜਕੀ ਤੜਕੇ।
ਦਸ ਵੱਧ ਲਾ ਗਿਆ ਹੁਣ।
ਇਹ ਤਾਂ ਉੱਥੇ ਬਹੁਤ ਕੰਮ ਕਰਦੇ ਨੇ, ਉਰੇ ਆਪਣੇ ਉਹਨਾਂ ਕੰਮ ਆਪਾਂ ਤੋਂ ਕਿੱਥੇ
ਬਾਰਾਂ ਤੇਰਾਂ
ਨਾ ਐਡਾ ਕਿੱਥੇ ਤਾਂ ਹੁਣ
ਖੜਨ ਨੂੰ ਖੜਨ ਨੂੰ ਤਾਂ ਬੈਠ
ਚੌਦਾਂ
ਚੱਲ ਹੁਣ ਡੰਡਾਂ ਦੀ ਲਾਓ, ਹੁਣ ਡੰਡਾ ਨਾਲ ਲਾਊਗਾ ਇਹ।
ਪੰਦਰਾਂ ਸੋਲਾਂ
ਬੈਠ।
ਡੰਡ ਕਿਹੜਾ ਲਾਊਗਾ?
ਸਤਾਰਾਂ
ਐ ਨਾ
ਲਾ ਡੰਡ ਓਏ।
ਦੋ ਦੋ ਹਜ਼ਾਰ ਦੀ ਸਰਵੇ।
ਅਠਾਰਾਂ
ਚੱਲ ਦੋ ਦੋ ਹਜ਼ਾਰ ਦੀ ਸਰਵੇ ਨਾਲ।
ਉੱਨੀ
ਮੇਰੇ ਨਾਲ ਨਹੀਂ ਲਾਉਂਦਾ।
ਬਾਦਾਮ ਲੈ ਲੈ ਹੁਣ।
ਚਲ ਪੰਜ ਸੌ ਕੱਢ ਦੇ।
ਹੱਥ ਮੇਰੇ ਵਾਲਾ।
ਜਿੱਤ ਗਿਆ ਤੂੰ।
ਪੰਜ ਸੌ ਕੱਢ ਪਹਿਲਾਂ ਹੁਣ।
ਲਓ ਜੀ, ਜੱਗੀ ਨੇ ਕਹਿਤਾ ਵੀ ਜਿੱਤ ਗਿਆ।
ਨਾ ਨਾ, ਦਸ ਰੁਪਏ ਨਹੀਂ ਕੰਮ ਹੈਂਦੀ ਨਹੀਂ, ਗੂਗਲ ਪੇ ਕਰ।
ਉਹ ਲੈ ਲਈ, ਤੈਨੂੰ ਕਹਿਤਾ ਵੀ ਲੈ ਲਈ।
ਨਾ ਨਾ, ਇਹ ਤੇ ਦਾਰ ਦੂਰੀ ਕੱਢ ਕੱਢ ਗੂਗਲ ਪੇ।
ਦਮ
ਗੂਗਲ ਪੇ ਤਾਂ
ਜੱਗੀ ਦਾ ਫੋਨ ਹੈ।
ਚੜ ਗਿਆ ਤੂੰ।
ਚਾਚਾ, ਖੁੱਲੀ ਸਕੈਨਰ ਜਾ,
ਲਓ ਜੀ, ਗੂਗਲ ਪੇ ਕਰ ਰਿਹਾ ਹੈਗਾ ਮੁੰਡਾ। ਹਾਂ, ਤੇ ਕਹਿੰਦੇ ਫਿਰ ਹੁਣ ਵੀਡੀਓ ਕੱਟ ਜੂਗੀ।
ਖੁੱਲੀ ਸਕੈਨਰ ਜਾ ਮੜਿਆ ਕਰ ਬਈ, ਛੇਤੀ ਕਰ।
ਦੁਬਾਰੇ ਲਾਵਾਂਗੇ ਸ਼ਰਤ ਆਪਾਂ ਆਧਾਰ ਕਰ
ਫਿਰ ਦੁਬਾਰੇ ਫੇਰ ਲਾ ਲਾਂਗੇ ਆਪਾਂ, ਫਿਰ ਕਾਸੇ ਦੀ ਲਾ ਲਈ ਨਾ।
ਇਕੱਠਾ ਹੀ ਹਜ਼ਾਰ ਚੱਲ।
ਹਾਂ, ਚਲੋ ਜੀ, ਓਕੇ।
ਕੱਢੀ ਵੀ।
ਜਿੱਤ ਗਿਆ ਤੂੰ?
ਹਾਂ, ਮੈਂ
ਜਿੱਤ ਆ, ਜੱਗੀ ਹਾਰ ਗਿਆ ਤੂੰ?
ਨਾ, ਹਾਰ ਗਿਆ ਬਈ ਮੈਂ ਤਾਂ।
ਚਲੋ ਜੀ, ਪੰਜ ਸੌ ਰੁਪਈਆ ਜੱਗੀ ਜਿੱਤ ਆ, ਗੋਲਡੀ ਜਿੱਤ ਗਿਆ। ਹੁਣ ਗੂਗਲ ਪੇ ਕਰਾ ਰਹੇ ਹਾਂਗੇ।